ਤੁਰਦੇ ਤੁਰਦੇ ਅਸੀਂ ਨਕੋਦਰ ਜੰਕਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਤੇ ਇੱਥੇ ਟ੍ਰੇਨ ਚੱਲ ਰਹੀ ਹੈ ਗੰਗਾ ਸਤਲੁਜ ਧੰਨਵਾਦ। ਇੱਥੇ ਅਸੀਂ ਪਹੁੰਚ ਚੁੱਕੇ ਹਾਂ ਜੀ। ਇੱਥੇ ਨਾਲ ਮੇਰੇ ਇੱਕ ਦੋਸਤ ਵੀਰ ਮਨੋਜ ਮੇਰੇ ਨਾਲ ਆ। ਤੇ ਅੱਜ ਨਜ਼ਾਰਾ ਹੀ ਆ। ਅਸੀਂ ਬੜੀ ਦੂਰੋਂ ਅਸੀਂ ਦੇਖਦੇ ਸੀਗੇ ਕਿ ਕਿੱਦਾਂ ਹੈ ਨਾ, ਕਿ ਕਿੱਦਾਂ ਬਣਾਇਆ ਰੇਲਵੇ। ਸਾਡਾ ਮਿੱਤਰ ਦੋਸਤ ਆ ਇਹ ਮਨੋਜ ਆ। ਰਾਹ ਸੁੱਤਾ ਹੀ ਨਹੀਂ ਹੈਗੇ, ਅਸੀਂ ਐਂ ਤੁਰੇ ਹਾਂ ਜਾਂਦੇ। ਤੇ ਹੁਣ ਅਸੀਂ ਚੱਲੇ ਹਾਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਚੱਲੇ ਹਾਂ ਅਸੀਂ। 2 ਮਿੰਟ ਸੋਚੇ ਇੱਥੇ ਪਾਣੀ ਪੂਣੀ ਪੀ ਕੇ, ਬੈਠ ਬੂਠ ਕੇ ਫੇਰ ਚੱਲਦੇ ਹਾਂ, ਕਿਉਂਕਿ ਰਸਤਾ ਬਹੁਤ ਦੂਰ ਆ ਨਾ, ਇਸ ਲਈ। ਆਹ ਤੁਸੀਂ ਦੇਖ ਸਕਦੇ ਹੋ ਨਕੋਦਰ ਜੰਕਸ਼ਨ। ਟ੍ਰੇਨ ਤਾਂ ਚੱਲ ਚੁੱਕੀ ਆ ਵੀ। ਧੰਨਵਾਦ ਆ ਗੰਗਾ ਸਤਲੁਜ ਜਿਹਦਾ ਨਾਂ ਗੰਗਾ ਸਤਲੁਜ ਆ। ਤੇ ਨਕੋਦਰ ਇਸ ਟਾਈਮ ਖੜ੍ਹੇ ਹਾਂ ਅਸੀਂ, ਨਕੋਦਰ ਜੰਕਸ਼ਨ ਤੇ ਖੜ੍ਹੇ ਹਾਂ ਇਸ ਟਾਈਮ ਅਸੀਂ। ਇੱਥੇ ਮਨੋਜ ਸਾਡੇ ਨਾਲ, ਸਾਡਾ ਮਿੱਤਰ, ਇੱਥੇ ਹੀ ਚਿੱਲ ਕਰ ਰਹੇ ਹਾਂ, ਖੇਡ ਰਹੇ ਹਾਂ। ਇੱਥੇ ਅਸੀਂ ਬੜੇ ਨਜ਼ਾਰੇ ਲੈ ਰਹੇ ਹਾਂ। ਦੇਖੋ ਇੱਕ ਨਾ ਕਿੱਦਾਂ ਮਤਲਬ ਪਟਰੀ ਬਣਾਈ ਉਹ ਹੈ ਨਾ, ਵੀ ਸੋਚਣ ਵਾਲੀ ਗੱਲ ਹੁੰਦੀ ਹੈ, ਬੰਦੇ ਨੇ ਕਿੱਦਾਂ ਕੀ ਸੋਚ ਕੇ ਬਣਾਇਆ ਹੈ ਨਾ, ਰੇਲਵੇ ਟਰੈਕ ਬਣਾ ਦਿੱਤਾ। ਤੇ ਇੱਕ ਆਹ ਦੇਖ ਸਕਦੇ ਤੁਸੀਂ, ਬਜਰ ਦੇ ਉੱਤੇ ਫਿਰ ਰੇਲਵੇ ਟਰੈਕ ਬਣਾਇਆ ਗਿਆ ਹੈ। ਚਲੋ ਚੱਲਦੇ ਹਾਂ ਅਸੀਂ। ਅਸੀਂ ਪਹੁੰਚ ਚੁੱਕੇ ਹਾਂ ਜੀ, ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦੇ ਪਹੁੰਚ ਚੁੱਕੇ ਹਾਂ ਜੀ ਦਰਗਾਹ ਤੇ। ਦਰਬਾਰ ਦੇਖੋ ਕਿੰਨਾ ਸੋਹਣਾ ਦਰਬਾਰ ਹੈ ਤੇ ਕਿੱਦਾਂ ਅਜੀਬ ਜਿਹਾ ਨਜ਼ਾਰਾ ਹੀ ਆ, ਸਕੂਨ, ਅਲੱਗ ਅਲੱਗ ਫੀਲਿੰਗ ਆ। ਤੁਸੀਂ ਦੇਖ ਸਕਦੇ ਹੋ ਜੀ, ਬਾਪੂ ਲਾਲ ਬਾਦਸ਼ਾਹ ਜੀ ਨਕੋਦਰ ਦੇ ਵਿੱਚ ਡੇਰੇ ਪਹੁੰਚ ਚੁੱਕੇ ਹਾਂ। ਆ ਜੀ ਸਾਡਾ ਮਨੋਜ, ਤੁਹਾਨੂੰ ਤੁਸੀਂ ਪਹਿਚਾਣ ਹੀ ਲਿਆ ਹੋਣਾ। ਆ ਜੀ ਝੰਡਾ, ਝੰਡਾ ਸਾਹਿਬ ਸਾਡਾ, ਝੰਡੇ। ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦੇਖਦੇ ਹਾਂ ਜੀ। ਅਸੀਂ ਬਹੁਤ ਬਹੁਤ ਸੁਣੀ ਆ, ਅਸੀਂ ਬਹੁਤ ਦੂਰੋਂ ਆਏ ਹਾਂ। ਇਹ ਜਗ੍ਹਾ ਦੀ ਬਹੁਤ ਬਹੁਤ ਸੁਣਿਆ, ਬਹੁਤ ਮਾਨਤਾ ਹੈ ਇਸ ਜਗ੍ਹਾ ਦੀ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ।
ਤੇ ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ ਦਰਬਾਰ ਦੇ ਵਿੱਚ, ਜਿੱਥੇ ਉਹਨਾਂ ਦੀ ਮਜ਼ਾਰ ਬਣੀ ਹੋਈ ਆ, ਬਾਪੂ ਲਾਲ ਬਾਦਸ਼ਾਹ ਜੀ ਦੀ ਮਜ਼ਾਰ ਬਣੀ ਹੋਈ ਆ। ਅੰਦਰ ਮਨਾ ਕਰ ਰਿਹਾ ਤੇ ਆਪਾਂ ਤੁਹਾਨੂੰ ਬਾਹਰੋਂ ਦਿਖਾ ਦਿੰਨੇ ਆ ਬਾਪੂ ਅਲਮਸਤ ਲਾਲ ਬਾਦਸ਼ਾਹ ਜੀ। ਤੇ ਤੁਸੀਂ ਦੇਖ ਸਕਦੇ ਹੋ ਅੰਦਰ ਮਜ਼ਾਰ ਬਾਪੂ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਵੀ ਬਣੀ ਹੋਈ। ਅਸੀਂ ਹੁਣ ਦਰਬਾਰ ਤੋਂ ਬਾਹਰ ਆ ਚੁੱਕੇ ਹਾਂ ਜੀ, ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ। ਆਹ ਤੁਸੀਂ ਦ੍ਰਿਸ਼ ਦੇਖ ਸਕਦੇ ਹੋ, ਕਿੰਨਾ ਸੋਹਣਾ ਦਰਬਾਰ ਬਣਾਇਆ ਹੋਇਆ ਹੈ। ਹੈ ਛੋਟਾ ਜਿਹਾ ਪਰ ਬਹੁਤ ਸੋਹਣਾ ਬਣਾਇਆ ਹੋਇਆ ਹੈ। ਇਹ ਆਪਾਂ ਆ ਗਏ ਹੁਣ ਬਾਬਾ ਮੁਰਾਦ ਸ਼ਾਹ ਜੀ ਦੇ। ਤੁਸੀਂ ਦੇਖੀ ਹੋਣੀ ਆ, ਬਹੁਤ ਪ੍ਰਚਲਿਤ ਆ, ਬਹੁਤ ਦੂਰ ਦੂਰ ਤੱਕ ਲੋਕ ਇੱਥੇ ਆਉਂਦੇ ਨੇ, ਸੁੱਖਾਂ ਸੁੱਖਦੇ ਨੇ ਬਾਬਾ ਮੁਰਾਦ ਸ਼ਾਹ ਜੀ, ਸਾਈਂ ਲਾਡੀ ਸ਼ਾਹ ਜੀ ਦਾ ਦਰਬਾਰ। ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਹੋਇਆ ਹੈ ਨਾ। ਤੇ ਮੈਂ ਦੇਖਿਆ ਇੱਥੇ 4 ਵਜੇ ਤੋਂ ਪਹਿਲਾਂ ਹੀ ਸੰਗਤਾਂ ਆ ਕੇ ਬਹਿ ਜਾਂਦੀਆਂ ਆ, ਤਾਂ ਜੋ ਮੱਥਾ ਟੇਕ ਸਕਣ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਹੈ ਨਾ, ਇਸ ਟਾਈਮ ਕਵੇਲਾ, ਸਵੇਰ ਦਾ ਕਵੇਲਾ ਆ, ਤੜਕੇ ਅਸੀਂ।